ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਸਰਬੱਤ ਖਾਲਸਾ ਦੇ ਵਿੱਚ 8 ਲੱਖ ਦੇ ਇਕੱਠ ਦੁਆਰਾ ਚੁਣਿਆ ਗਿਆ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਮਾਤਾ ਜ਼ਿੰਦਗੀ ਤੇ ਮੌਤ ਦੀ ਆਖਰੀ ਲੜਾਈ ਲੜ ਰਹੀ ਹੈ। ਆਪਣੇ ਪੁੱਤਰ ਨੂੰ ਉਡੀਕਦੀ ਉਡੀਕਦੀ ਮਾਤਾ ਸੰਸਾਰ ਤੋਂ ਜਾਣ ਵਾਲੀ ਹੈ, ਪਰ ਸਿੱਖ ਕੌਮ ਦੇ ਆਗੂਆਂ ਦੇ ਵਿੱਚ ਇੰਨਾ ਦਮ ਨਹੀਂ ਰਿਹਾ, ਇੰਨਾ ਤੰਤ ਨਹੀਂ ਰਿਹਾ ਕਿ ਉਹ ਸਰਕਾਰ ਨੂੰ ਮਜਬੂਰ ਕਰ ਦੇਣ ਕਿ ਸਰਕਾਰ ਉਹਨੂੰ ਪੈਰੋਲ ਦੇਵੇ, ਆਪਣੀ ਮਾਂ ਨਾਲ ਮਿਲਾ ਸਕਣ। ਇਹ ਸਿੱਖ ਆਗੂਆਂ 'ਚ ਇੰਨਾ ਕੁ ਜਿਹੜਾ ਬਲ ਹੈ, ਦਮ ਹੈ, ਨਹੀਂ ਰਿਹਾ। ਮੈਂ ਆਗੂਆਂ ਦੀ ਗੱਲ ਕਰਦਾ ਸਿੱਖਾਂ ਦਿਆਂ ਦੀ। ਜਿਹੜੇ ਆਮ ਸਿੱਖ ਜਰਨੈਲ ਹੈ, ਉਹ ਬੈਠੇ ਹੈ ਯੋਧੇ, ਜਿਵੇਂ ਸੰਦੀਪ ਸਿੰਘ ਸੰਨੀ ਯੋਧਾ ਬਣਿਆ, ਇਹੋ ਜਿਹੇ ਹੋਰ ਵੀ ਬੜੇ ਯੋਧੇ ਬੈਠੇ ਹੈ, ਪਰ ਅੱਗੇ ਲੱਗਣ ਵਾਲਾ ਆਗੂ ਉਹ ਕੋਈ ਨਜ਼ਰ ਨਹੀਂ ਆਉਂਦਾ। ਅੱਗੇ ਉਹ ਆਗੂ ਲੱਗੇ ਹੋਏ ਐ ਜਿਹੜੇ ਅਹੁਦਿਆਂ ਦੇ, ਕੁਰਸੀਆਂ ਦੇ ਸਵਾਰਥਾਂ ਪਿੱਛੇ, ਕਿ ਕਿਤੇ ਚਲੀ ਨਾ ਜਾਵੇ ਡਰ ਪਿੱਛੇ, ਦੇਖ ਦੇਖ ਕੇ ਬਿਆਨ ਦਿੰਦੇ ਐ ਕਿ ਕਿਤੇ ਮੇਰਾ ਅਹੁਦਾ ਤਾਂ ਨਹੀਂ ਚਲਿਆ ਜਾਣਾ। ਦੇਖ ਦੇਖ ਕੇ ਬਿਆਨ ਦਿੰਦੇ ਐ ਕਿ ਕਿਤੇ ਮੇਰਾ ਆਕਾ ਮਾਲਕ ਜਿਹਨੇ ਮੈਨੂੰ ਅਹੁਦਾ ਦਿੱਤਾ ਹੈ, ਕਿਤੇ ਉਹ ਨਾਰਾਜ਼ ਤਾਂ ਨਹੀਂ ਹੋ ਜਾਊਗਾ। ਦੋਸਤੋ, ਆਹ ਹਾਲ ਅੱਜ ਸਿੱਖ ਕੌਮ ਦੇ ਜਰਨੈਲਾਂ ਦਾ। ਤਾਂ ਕਰਕੇ ਸਾਡਾ ਯੋਧਾ 30 ਸਾਲ ਤੋਂ ਜੇਲ੍ਹ ਦੀਆਂ ਕਾਲ ਕੋਠੜੀਆਂ ਵਿੱਚ, ਫਾਂਸੀ ਚੱਕੀਆਂ ਵਿੱਚ ਜ਼ਿੰਦਗੀ ਬਤੀਤ ਕਰਦੇ ਹੋਏ, ਅੱਜ ਅਸੀਂ ਉਹਨੂੰ ਪੈਰੋਲ ਤੇ ਸਿਰਫ 5 ਦਿਨਾਂ ਦੀ, ਹਫ਼ਤੇ ਦੀ ਪੈਰੋਲ ਨਹੀਂ ਦਵਾ ਸਕਦੇ, ਕਿਉਂਕਿ ਸਾਡਾ ਸਿੱਖਾਂ ਦਾ ਕੋਈ ਐਸਾ ਆਗੂ ਹੀ ਨਹੀਂ ਕਿ ਜਿਹੜਾ ਇੱਕ ਬਿਆਨ ਦੇਵੇ ਤੇ ਦਿੱਲੀ ਦੀਆਂ ਕੰਧਾਂ ਹਿਲਾ ਕੇ ਰੱਖ ਦੇਵੇ। ਦੋਸਤੋ, ਨਹੀਂ, ਸਾਡੇ ਆਗੂ ਤੇ ਬਿਆਨ ਤੇ ਦਿੰਦੇ ਐ, ਬਿਆਨ ਦਿੰਦੇ ਆ ਗੱਠਜੋੜ ਵਾਸਤੇ ਕਿ ਅਸੀਂ ਕਰਾਂਗੇ ਬੀਜੇਪੀ ਨਾਲ ਗੱਠਜੋੜ 2027 ਦੀ ਇਲੈਕਸ਼ਨ ਵਿੱਚ, ਅਸੀਂ ਬੀਜੇਪੀ ਨਾਲ ਮਿਲ ਕੇ ਸਰਕਾਰ ਬਣਾਵਾਂਗੇ। ਕੋਈ ਕਹਿੰਦਾ ਅਸੀਂ ਕਾਂਗਰਸ ਨਾਲ ਮਿਲ ਕੇ ਸਰਕਾਰ ਬਣਾਵਾਂਗੇ। ਪਰ ਦੋਸਤੋ, ਉਹ ਬਿਆਨ ਨਹੀਂ ਕਿਸੇ ਤੋਂ ਆ ਰਿਹਾ ਜਿਹੜਾ 1980-70 ਦੇ ਦਹਾਕਿਆਂ 'ਚ ਬਿਆਨ ਆਉਂਦੇ ਹੁੰਦੇ ਸੀ।
ਉਹ ਬਿਆਨ ਨਹੀਂ ਮਿਲ ਰਹੇ। ਹੁਣ ਤੇ ਦੋਸਤੋ ਅਹੁਦਿਆਂ ਦੇ ਪਿੱਛੇ ਦੀਨ ਮਜ਼ਹਬ ਆਪਣਾ ਵੇਚੀ ਬੈਠੇ ਹੈ। ਮੈਂ ਅੱਜ ਬੇਨਤੀ ਕਰਨੀ ਚਾਹੁੰਦਾ ਹੈ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਿ ਜਥੇਦਾਰ ਸਾਹਿਬਾਨ ਜੀ, ਤੁਸੀਂ ਜਗਤਾਰ ਸਿੰਘ, ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਨਾਂ ਦੀ ਮਾਤਾ ਦਾ ਪਤਾ ਵੀ ਲੈ ਕੇ ਆਏ ਹੋ, ਘਰੇ ਜਾ ਕੇ ਮਿਲ ਕੇ ਵੀ ਆਏ ਹੋ, ਤੁਹਾਡਾ ਧੰਨਵਾਦ। ਪਰ ਤੁਸੀਂ ਪਤਾ ਲੈਣ ਤੋਂ ਬਾਅਦ ਕੀ ਕੀਤਾ? ਤੁਸੀਂ ਜਥੇਦਾਰ ਹੋ ਅਕਾਲ ਤਖਤ ਦੇ, ਕੋਈ ਮੀਟਿੰਗ ਸੱਦੀ? ਜਿਹੜੀਆਂ ਸਿੱਖ ਜਥੇਬੰਦੀਆਂ ਪੰਜਾਬ ਦੀਆਂ, ਉਹਨਾਂ ਦੀ ਅਕਾਲ ਤਖਤ ਦੇ ਉੱਤੇ ਮੀਟਿੰਗ ਸੱਦੀ? ਕੋਈ ਅਕਾਲ ਤਖਤ ਤੋਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਕੋਈ ਬਿਆਨ ਦੇ ਕੇ ਕਿ ਇੰਨੇ ਦਿਨ ਮੈਂ ਉਡੀਕਦਾ ਹਾਂ ਜਥੇਦਾਰ ਅਕਾਲ ਤਖਤ ਦਾ, ਜੇ ਨਹੀਂ ਪਰੋਲ ਦਿੰਦੇ, ਨਹੀਂ ਮਾਤਾ ਨਾਲ ਮਿਲਣ ਦਿੰਦੇ, ਫਿਰ ਮੈਂ ਸਿੱਖ ਜਥੇਬੰਦੀਆਂ ਨੂੰ ਸੰਘਰਸ਼ ਵਾਸਤੇ ਐਲਾਨ ਕਰੂੰਗਾ, ਫਿਰ ਮੈਂ ਜਥੇ ਲੈ ਕੇ ਆਉਂਗਾ ਵੱਡੇ, ਜਿਹੜੇ ਜਥਿਆਂ ਦੀ ਗਿਣਤੀ ਪਤਾ ਨਹੀਂ ਲੱਖਾਂ 'ਚ ਵੀ ਹੋ ਸਕਦੀ ਹੈ ਸੰਗਤ ਦੀ, ਮੈਂ ਉਹ ਜਥੇ ਲੈ ਕੇ ਤੁਰਾਂਗਾ ਜੇਕਰ ਸਾਡੇ ਜਥੇਦਾਰ ਨੂੰ ਪਰੋਲ ਨਾ ਦਿੱਤੀ। ਦੋਸਤੋ, ਹੈ ਦਮ? ਮੇਰੀ ਆਸ ਹੈ ਕਿ ਜਥੇਦਾਰ ਸਾਹਿਬ ਜ਼ਰੂਰ ਬੋਲਣਗੇ, ਜ਼ਰੂਰ ਫੈਸਲਾ ਲੈਣਗੇ, ਉਹ ਸਾਰੀਆਂ ਜਥੇਬੰਦੀਆਂ ਨੂੰ ਸੱਦਣ। ਤੇ ਮੈਂ ਨਾਲ ਆ ਜਿਹੜੀਆਂ ਯੂਨੀਅਨਾਂ ਨੇ ਦੋਸਤੋ, ਆ ਜਿਨ੍ਹਾਂ ਨੂੰ ਅਸੀਂ ਉਗਰਾਹੀਆਂ ਦੇ ਦੇ ਕੇ ਥੱਕ ਗਏ, ਆ ਜਿਹੜੀਆਂ ਕਹਿੰਦੀਆਂ ਅਸੀਂ ਕਿਸਾਨ ਯੂਨੀਅਨਾਂ, ਆ ਜਿਹੜੀਆਂ ਸਿੱਖ ਧਰਮ ਨੂੰ ਮੰਨਣ ਵਾਲੀਆਂ ਯੂਨੀਅਨਾਂ ਹੈ, ਮੈਂ ਦੂਜਿਆਂ ਦੀ ਗੱਲ ਨਹੀਂ ਕਰਦਾ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ, ਕੀ ਇਹ ਕੌਮ ਦੇ ਜਥੇਦਾਰ ਨੂੰ ਨਹੀਂ ਮੰਨਦੇ? ਨਹੀਂ ਮੰਨਦੇ ਤਾਂ ਬਿਆਨ ਦੇਣ ਕਿ ਅਸੀਂ ਨਹੀਂ ਮੰਨਦੇ ਕਿਸੇ ਜਥੇਦਾਰ ਨੂੰ। ਜੇ ਮੰਨਦੇ ਆ, ਇਹ ਮਨੁੱਖੀ ਅਧਿਕਾਰਾਂ ਨੂੰ ਨਹੀਂ ਮੰਨਦੇ? ਦੋਸਤੋ, ਦੱਖਣ ਦੇ ਬੁੱਧੀਜੀਵੀਆਂ ਵਾਸਤੇ, ਜਿਹੜੇ ਜੇਲ੍ਹਾਂ 'ਚ ਬੈਠੇ ਐ, ਉਹਨਾਂ ਵਾਸਤੇ ਤਾਂ ਇਹ ਮੁਜ਼ਾਹਰਾ ਕਰ ਸਕਦੇ ਐ, ਪਰ ਅੱਜ ਸਾਡੇ ਸਿੱਖ ਜਰਨੈਲ ਦੀ ਮਾਂ ਮੰਜੇ 'ਚ ਪਈ ਤੜਫ ਰਹੀ ਹੈ ਆਪਣੇ ਪੁੱਤ ਨੂੰ ਮਿਲਣ ਵਾਸਤੇ, ਕਿਸੇ ਯੂਨੀਅਨ ਦਾ ਮੂੰਹ ਨਹੀਂ ਖੁੱਲਦਾ। ਸਿੱਖਾਂ ਦੇ ਘਰਾਂ 'ਚੋਂ ਇਹਨਾਂ ਨੂੰ ਹਜ਼ਾਰਾਂ ਗੱਟੇ ਕਣਕਾਂ ਦੇ ਦਿੱਤੇ ਐ, ਹਜ਼ਾਰਾਂ ਲੱਖਾਂ ਉਗਰਾਹੀਆਂ ਦਿੱਤਾ ਹੈ, ਪਰ ਅਜੇ ਇੱਕ ਬਿਆਨ ਵੀ ਨਹੀਂ ਦੇ ਸਕਦੇ। ਕੀ ਸਾਰੀਆਂ ਯੂਨੀਅਨਾਂ ਇਕੱਠਾ ਹੋ ਕੇ ਪਰੋਲ ਨਹੀਂ ਮੰਗ ਸਕਦੀਆਂ? ਅਸੀਂ ਨਹੀਂ ਕਹਿੰਦੇ ਕਿ ਇਹ ਰਿਹਾਈ ਕਰਾਉਣ, ਅਸੀਂ ਤੇ ਪਰੋਲ ਕਹਿੰਦੇ ਆ। ਜੇ ਸਰਸੇ ਵਾਲੇ ਰਾਮ ਰਹੀਮ ਨੂੰ ਪਰੋਲ ਮਿਲ ਸਕਦੀ ਹੈ, ਉਦੋਂ ਇਹ ਯੂਨੀਅਨਾਂ ਵਾਲੇ ਕੋਈ ਵਿਰੋਧ ਨਹੀਂ ਕਰਦੇ ਕਿ ਭਾਈ ਇਹਨੂੰ 2 ਮਹੀਨਿਆਂ ਬਾਅਦ ਪਰੋਲ ਦੇ ਦਿੰਦੇ ਹੋ, ਇੱਧਰ ਬੰਦੀ ਸਿੰਘਾਂ ਨੂੰ ਇੱਕ ਦਿਨ ਦੀ ਵੀ ਪਰੋਲ ਨਹੀਂ ਦਿੰਦੇ, ਉਦੋਂ ਇਹਨਾਂ ਜਥੇਬੰਦੀਆਂ ਦਾ ਕੋਈ ਮੂੰਹ ਨਹੀਂ ਖੁੱਲਦਾ।
ਪਰ ਹੁਣ ਇਹਨਾਂ ਨੂੰ ਬੋਲਣਾ ਪੈਣਾ ਹੈ। ਮੈਂ ਤੇ ਸਾਰੇ ਸਿੱਖਾਂ ਨੂੰ ਬੇਨਤੀ ਕਰਦਾ, ਜਿਹੜੇ ਇਹਨਾਂ ਜਥੇਬੰਦੀਆਂ 'ਚ ਕੰਮ ਕਰਦੇ ਐ, ਅੰਮ੍ਰਿਤਧਾਰੀ ਐ, ਓਏ ਭਰਾਵੋ, ਤੁਸੀਂ ਕਾਹਦੇ ਸੰਘਰਸ਼ ਵਾਸਤੇ ਰੱਖੇ ਹੋ? ਜੇ ਤੁਸੀਂ ਮਨੁੱਖੀ ਅਧਿਕਾਰਾਂ ਦਾ ਹਨਨ ਹੋਈ ਜਾਂਦਾ ਪੰਜਾਬ ਦੇ ਵਿੱਚ, ਉਹਦੇ ਵਾਸਤੇ ਨਹੀਂ ਬੋਲ ਰਹੇ, ਉਹਦੇ ਵਾਸਤੇ ਨਹੀਂ ਬੋਲ ਰਹੇ। ਕਾਹਦੀ ਤੁਹਾਡੀ ਸਿੱਖੀ, ਕਾਹਦੇ ਤੁਹਾਡੇ ਸੰਘਰਸ਼? ਤੁਸੀਂ ਗੱਲਾਂ ਤਾਂ ਕਰਦੇ ਹੋ ਧਰਨੇ ਮੁਜ਼ਾਹਰਿਆਂ 'ਚ ਗੁਰੂ ਗੋਬਿੰਦ ਸਿੰਘ ਦੀਆਂ ਗੱਲਾਂ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਕਰਦੇ ਹੋ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਿੱਖਾਂ ਤੋਂ ਬਿਨਾਂ ਕਿਸੇ ਨੇ ਉਗਰਾਹੀ ਨਹੀਂ ਦੇਣੀ, ਸਿੱਖਾਂ ਤੋਂ ਬਿਨਾਂ ਕਿਸੇ ਨੇ ਕਣਕ ਨਹੀਂ ਦੇਣੀ। ਪਰ ਜਦੋਂ ਸਿੱਖ ਜਰਨੈਲਾਂ ਤੇ ਗੱਲ ਆਉਂਦੀ ਹੈ, ਉਦੋਂ ਤੁਸੀਂ ਸਿੱਖ ਜਰਨੈਲਾਂ ਦੇ ਖਿਲਾਫ ਚੱਲਦੇ ਹੋ। ਦੀਪ ਸਿੱਧੂ ਦੀ ਗੱਲ ਆਈ, ਉਹਨੂੰ ਕਿਹਾ ਗਦਾਰ। ਲੱਖੇ ਸਿਧਾਣੇ ਦੀ ਗੱਲ ਆਈ, ਗਦਾਰ ਬਣਾਤਾ। ਭਾਈ ਅੰਮ੍ਰਿਤਪਾਲ ਆਇਆ, ਬਰਨਾਲਾ ਰੈਲੀ ਚੋਂ ਉਗਰਾਹਾਂ ਵਾਲੇ ਜੋਗਿੰਦਰ ਨੇ ਉਹਨੂੰ ਗਦਾਰ ਐਲਾਨਤਾ। ਤੇ ਦੋਸਤੋ, ਅੱਜ ਜਗਤਾਰ ਸਿੰਘ ਜਥੇਦਾਰ ਦੀ ਗੱਲ ਚੱਲਦੀ ਹੈ। ਕਿਸੇ ਦਾ ਮੂੰਹ ਟੁੱਟ ਜੇ, ਜੇ ਕੋਈ ਬੋਲਿਆ ਹੋਵੇ, ਜੇ ਕਿਸੇ ਨੇ ਬਿਆਨ ਦਿੱਤਾ ਤੇ ਮੈਨੂੰ ਦੋਸਤੋ ਕੋਈ ਦੱਸ ਦਿਓ ਕਮੈਂਟ ਕਰਕੇ ਕਿ ਕੋਈ ਪਰੋਲ ਵਾਸਤੇ ਬੋਲਿਆ। ਭਰਾਵੋ, ਬੋਲਣਾ ਚਾਹੀਦਾ, ਬੋਲਣਾ ਚਾਹੀਦਾ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਸਿੱਖਾਂ ਦੇ ਆਗੂ ਬਣਦੇ ਹੋ ਤੇ ਬੋਲੋ। ਪਰ ਤੁਸੀਂ ਦੱਖਣ ਕੇਰਲਾ ਵਾਲਿਆਂ ਵਾਸਤੇ ਬੋਲਦੇ ਹੋ, ਤਾਮਲਾਂ ਵਾਸਤੇ ਬੋਲਦੇ ਹੋ, ਪੰਜਾਬ ਦੇ ਨੌਜਵਾਨਾਂ ਵਾਸਤੇ ਤੁਹਾਡਾ ਮੂੰਹ ਨਹੀਂ ਖੁੱਲਦਾ। ਇਸ ਤਰ੍ਹਾਂ ਦੋਸਤੋ, ਭਾਈ ਰਾਜੋਆਣਾ ਸਾਹਿਬ, ਬਲਵੰਤ ਸਿੰਘ ਰਾਜੋਆਣਾ, ਉਹ ਫਾਂਸੀ ਕੋਠੜੀ ਵਿੱਚ ਬੈਠੇ ਹੈ। ਇੰਨੀ ਸਜ਼ਾ ਕੱਟ ਲਈ ਹੈ ਕਿ ਅੱਜ ਹੁਣ ਤਾਂ ਫਾਂਸੀ ਦੀ ਕੋਈ ਤੁਕ ਹੀ ਨਹੀਂ ਬਣਦੀ, ਕਿਉਂਕਿ ਫਾਂਸੀ ਉਦੋਂ ਦਿੱਤੀ ਜਾਂਦੀ ਹੈ, ਕਾਨੂੰਨ ਕਹਿੰਦਾ ਹੈ ਕਿ ਜਦੋਂ ਫਾਂਸੀ ਦਾ ਐਲਾਨ ਹੋ ਗਿਆ ਜਾਂ ਤੇ ਫਾਂਸੀ ਦੇ ਦਿੱਤੀ ਜਾਵੇ। ਜੇ 5-7 ਸਾਲ ਸਜ਼ਾ ਬੰਦੇ ਨੇ ਕੱਟ ਲਈ ਹੈ ਫਾਂਸੀ ਤੋਂ ਬਾਅਦ, ਫਿਰ ਉਹਨੂੰ ਫਾਂਸੀ ਦਿੱਤੀ ਨਹੀਂ ਜਾ ਸਕਦੀ। ਕਈ ਸਾਡੇ ਮੀਡੀਆ ਵਾਲੇ ਵੀਰ ਜਾਣ ਬੁੱਝ ਕੇ ਰਾਜੋਆਣੇ ਦੀਆਂ ਫੋਟੋਆਂ ਪਾ ਕੇ ਫਾਂਸੀ ਦੀ ਗੱਲ ਕਰ ਰਹੇ ਹੈ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਭਰਾਵੋ, ਨਾ ਤੁਸੀਂ ਮੱਚਦੀ ਅੱਗ ਤੇ ਫੂਸ ਸਿੱਟੋ। ਤੁਸੀਂ ਸੈਂਟਰ ਸਰਕਾਰ ਨੂੰ, ਤੁਸੀਂ ਦਿੱਲੀ ਨੂੰ ਕਹਿ ਰਹੇ ਹੋ ਕਿ ਰਾਜੋਆਣੇ ਨੂੰ ਫਾਂਸੀ ਕਿਉਂ ਨਹੀਂ ਦਿੰਦੇ, ਇਹੋ ਜਿਹੀਆਂ ਗੱਲਾਂ ਕਰਕੇ। ਹੁਣ ਰਾਜੋਆਣੇ ਨੂੰ ਫਾਂਸੀ ਨਹੀਂ ਦੇ ਸਕਦੇ, ਉਹਦਾ ਰਿਹਾਈ ਦਾ ਸਮਾਂ ਹੈ। ਉਹ ਸਜ਼ਾ ਇੰਨੀ ਕੱਟ ਚੁੱਕਿਆ ਹੈ, ਯੋਧਾ 30 ਸਾਲ ਉਹਨੇ ਉਮਰ ਕੈਦਾਂ ਦੋ ਕੱਟ ਲਈਆਂ, ਹੁਣ ਉਹਨੂੰ ਅੰਦਰ ਰੱਖਿਆ ਨਹੀਂ ਜਾ ਸਕਦਾ। ਉਹ ਤਾਂ ਅੰਦਰ ਬੈਠਾ ਹੈ ਕਿ ਸਾਡੇ ਸਿੱਖਾਂ ਦਾ ਕੋਈ ਆਗੂ ਨਹੀਂ ਕੰਮ ਦਾ। ਜੇ ਕੋਈ ਆਗੂ ਚੰਗਾ ਹੁੰਦਾ ਨਾ, ਜੇ ਕੋਈ ਜਰਨੈਲ ਹੁੰਦਾ ਆਗੂ ਚੰਗਾ, ਅੱਜ ਰਾਜੋਆਣਾ ਸਾਹਿਬ ਨੂੰ ਬਾਹਰ ਲਿਆਉਂਦਾ, ਜਿਹੜੇ ਹਿਸਾਬ ਨਾਲ ਉਹਦੀ ਸਜ਼ਾ ਪੂਰੀ ਹੋ ਚੁੱਕੀ ਹੈ। ਪਰ ਨਹੀਂ ਭਰਾਵੋ, ਇਹੋ ਜਿਹਾ ਆਗੂ ਕੋਈ ਨਜ਼ਰ ਨਹੀਂ ਆਉਂਦਾ। ਜਿੰਨੇ ਆਗੂ ਬਚੇ ਐ, ਇਹ ਕਈਆਂ ਨੇ ਅਹੁਦੇ ਲੈ ਲਏ ਤੇ ਕਈ ਅਹੁਦੇ ਲੈਣ ਦੇ ਲਾਈਨ 'ਚ ਲੱਗੇ ਖੜੇ ਐ। ਅਹੁਦੇ ਲੈਣੇ ਕਿਹਨੇ ਕੀ ਤੋਂ ਐ? ਦਿੱਲੀ ਤੋਂ ਲੈਣੇ ਐ। ਦਿੱਲੀ ਨਾਲ ਭਰਾਵੋ ਕਿਸੇ ਦਾ ਜੱਗਰ ਗੱਠਜੋੜ ਹੈ, ਕਿਸੇ ਦਾ ਲੁਕ ਛੁਪ ਕੇ ਗੱਠਜੋੜ ਹੈ, ਕਈ ਕਰਨ ਨੂੰ ਫਿਰਦੇ ਐ। ਆ ਤੁਸੀਂ ਸਾਰੇ ਬਦਲਾਅ ਦੇਖ ਚੁੱਕੇ ਹੋ। ਆਮ ਪਾਰਟੀ ਨੂੰ ਤੁਸੀਂ ਬਦਲਾਅ ਦੇ ਤੌਰ ਤੇ ਲੈ ਕੇ ਆਏ ਸੀ। ਹੁਣ ਤੁਹਾਨੂੰ ਪਤਾ ਹੈ ਕਿ ਸਰਕਾਰ ਕਿੱਥੋਂ ਚੱਲਦੀ ਹੈ। ਮੈਂ ਕੱਲੀ ਇਹਨਾਂ ਨੂੰ ਨਹੀਂ ਕਹਿੰਦਾ, ਮੈਂ ਪਹਿਲਾਂ ਵਾਲਿਆਂ ਨੂੰ ਵੀ ਕਹਿਣਾ, ਕਾਂਗਰਸ ਤੇ ਅਕਾਲੀਆਂ ਵੇਲੇ ਉਹ ਵੀ ਦਿੱਲੀਓਂ ਚੱਲਦੇ ਸੀ, ਇਹ ਵੀ ਦਿੱਲੀਓਂ ਚੱਲਦੇ ਆ। ਸਾਨੂੰ ਸਾਡੇ ਸਿੱਖਾਂ ਦੀ ਜਿਹੜੀ ਸਿਆਸਤ ਹੈ ਉਹ ਤਕੜੀ ਕਰਨੀ ਪੈਣੀ ਹੈ। ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤਕੜੀ ਕਰਨੀ ਪੈਣੀ ਹੈ। ਸਾਨੂੰ ਅਹੁਦਿਆਂ ਦਾ ਲਾਲਚ ਛੱਡ ਕੇ ਬੇਗਮਪੁਰੇ ਦੇ ਕਨਸੈਪਟ ਤੇ ਚੱਲਣਾ ਪੈਣਾ ਹੈ। ਮੈਂ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਕਿਤਾਬ ਪੜ੍ਹ ਰਿਹਾ ਸੀ, ਅਜਮੇਰ ਸਿੰਘ ਦੀ ਲਿਖੀ ਹੋਈ। ਉਹਨਾਂ ਨੇ ਆਪਣੇ ਲੇਖ ਵਿੱਚ ਲਿਖਿਆ ਹੈ 92 ਚ, ਉਹਨਾਂ ਨੂੰ ਜਦੋਂ ਪੁੱਛਿਆ ਕਿਸੇ ਨੇ ਕਿ ਜਿਹੜੀ ਤੁਹਾਡੀ ਸਿਆਸਤ ਹੈ ਉਹਦੇ ਵਿੱਚੋਂ ਕੀ ਨਿਕਲਦਾ ਹੈ, ਤੁਸੀਂ ਸਿਆਸਤ ਕਾਹਦੇ ਵਾਸਤੇ ਕਰਦੇ ਹੋ, ਖਾਲੜਾ ਸਾਹਿਬ ਨੂੰ ਪੁੱਛਿਆ ਤੇ ਖਾਲੜਾ ਸਾਹਿਬ ਨੇ ਦੱਸਿਆ, ਕਹਿੰਦਾ ਅਸੀਂ ਸਿਆਸਤ ਕਰਦੇ ਹਾਂ ਧਰਮ ਕਮਾਉਣ ਵਾਸਤੇ। ਅਸੀਂ ਸਿਆਸਤ ਨੂੰ ਪੌੜੀ ਬਣਾਇਆ ਹੋਇਆ ਹੈ, ਅਸੀਂ ਬਣਨਾ ਧਰਮੀ ਹੈ, ਅਸੀਂ ਧਰਮ ਦੇ ਵਿੱਚ ਸਮਾਉਣਾ ਹੈ ਤੇ ਧਰਮ ਦੇ ਨਾਲ ਅਸੀਂ ਸਮਾਜ ਦੇ ਫੈਸਲੇ ਕਰਨੇ ਹੈ। ਅਸੀਂ ਕੋਈ ਜਾਤ ਪਾਤ ਨਹੀਂ ਕਰਨੀ, ਅਸੀਂ ਗਰੀਬ ਤੇ ਮਜਲੂਮ ਦੀ ਰੱਖਿਆ ਕਰਨੀ ਹੈ, ਸਰਬੱਤ ਦਾ ਭਲਾ ਕਰਨਾ ਹੈ। ਕਹਿੰਦਾ ਆਹ ਹੈ ਸਾਡੀ ਰਾਜਨੀਤੀ। ਅਸੀਂ ਅਹੁਦੇ ਤੇ ਕੁਰਸੀਆਂ ਨਹੀਂ ਲੈਣੀਆਂ ਰਾਜਨੀਤੀ ਤੋਂ, ਅਸੀਂ ਧਰਮੀ ਬਣਨਾ ਹੈ। ਦੋਸਤੋ ਦੇਖੋ ਕਿੱਡੀ ਤਕੜੀ ਗੱਲ ਸੀ। ਅੱਜ ਰਾਜਨੀਤੀ ਕਾਹਦੇ ਵਾਸਤੇ ਹੈ? ਅੱਜ ਅਹੁਦਿਆਂ ਤੇ ਕੁਰਸੀਆਂ ਵਾਸਤੇ। ਅੱਜ ਪੰਥ ਨੂੰ ਵੇਚ ਦਿੱਤਾ ਜਾਂਦਾ ਹੈ। ਪਰ ਖਾਲੜਾ ਸਾਹਿਬ ਵਰਗੇ ਕਿਹੜੀ ਰਾਜਨੀਤੀ ਕਰਦੇ ਸੀ? ਕਈ ਲੋਕਾਂ ਨੂੰ ਪਤਾ ਹੀ ਨਹੀਂ 88 ਤੋਂ 92 ਤੱਕ ਦੇ ਸਮੇਂ ਦਾ। ਦੋਸਤੋ, ਉਹ ਕੁਰਸੀਆਂ ਤੇ ਅਹੁਦੇ ਲੈਣ ਨਹੀਂ ਸੀ ਆਏ। ਕਈ ਵੀਰ ਕਹਿ ਦਿੰਦੇ ਆ ਕਿ ਬਾਈਕਾਟ ਕਰਤਾ ਜੁਝਾਰੂਆਂ ਨੇ, ਸਿੰਘਾਂ ਨੇ 92 ਵਿੱਚ। ਭਰਾਵੋ, ਉਹ ਅਹੁਦੇ ਤੇ ਕੁਰਸੀਆਂ ਲੈਣ ਨਹੀਂ ਆਏ ਸੀ। ਉਹ ਤੇ ਧਰਮ ਦਾ ਕਨਸੈਪਟ, ਉਹ ਤਾਂ ਧਰਮ ਨੂੰ ਲੈ ਕੇ ਆਏ ਸੀ। ਉਹ ਤਾਂ ਸਿਆਸਤ ਨੂੰ ਧਰਮ ਵਾਸਤੇ ਵਰਤਦੇ ਸੀ ਕਿ ਅਸੀਂ ਧਰਮੀ ਰਾਜ ਬਣਾਉਣਾ ਹੈ, ਧਰਮੀ ਪੰਚਾਇਤਾਂ ਬਣਾਉਣੀਆਂ। ਇਸ ਲਈ ਦੋਸਤੋ, ਦੇਖਦੇ ਹਾਂ ਅੱਗੇ ਕੀ ਬਣਦਾ ਹੈ। ਪਰ ਸਰਦਾਰ ਜਗਤਾਰ ਸਿੰਘ ਦੇ ਮਾਤਾ ਜੀ, ਉਹਨਾਂ ਦੇ ਪਿੰਡ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਹੈ। ਸਿੱਖਾਂ ਨੂੰ ਇਹ ਮਿਹਣਾ ਹੋ ਜਾਊਗਾ, ਉਹਦੀ ਮਾਤਾ ਜੀ ਅਖੀਰਲੇ ਸਵਾਸ ਲੈ ਰਹੇ ਹੈ। ਮਾਤਾ ਥੋੜੇ ਦਿਨਾਂ ਦੇ ਵਿੱਚ, ਮੈਨੂੰ ਪਤਾ ਹੈ, ਮਾਤਾ ਨੇ ਬਹੁਤੇ ਦਿਨ ਨਹੀਂ ਕੱਟਣੇ, ਉਹਨੇ ਸੰਸਾਰ ਤੋਂ ਪੰਜ ਭੂਤਕ ਸਰੀਰ ਤਿਆਗ ਜਾਣਾ ਹੈ, ਪਰ ਸਿੱਖਾਂ ਦੇ ਸਿਰ ਦੇ ਉੱਤੇ ਕਰਜ਼ ਰਹੂਗਾ, ਮਿਹਣਾ ਰਹੂਗਾ ਕਿ ਸਿੱਖ ਉਹਦੇ ਪੁੱਤ ਨੂੰ ਮਿਲਾ ਨਹੀਂ ਸਕੇ। ਇਸ ਲਈ ਭਰਾਵੋ, ਅਕਾਲ ਤਖਤ ਦੇ ਜਥੇਦਾਰ ਤੇ ਦਬਾਅ ਪਾਓ। ਹੋਰ ਜਿੰਨੀਆਂ ਜਥੇਬੰਦੀਆਂ, ਨਿਹੰਗ ਸਿੰਘਾਂ ਨੂੰ ਵੀ ਮੈਂ ਤਾਂ ਕਹਿਣਾ ਚਾਹੁੰਦਾ, ਬਿਧੀ ਚੰਦ ਵਾਲੇ, ਬੁੱਢਾ ਦਲ ਵਾਲੇ, ਤਰਨਾ ਦਲ ਵਾਲੇ, ਇਹਨਾਂ ਦੇ ਮੁਖੀ ਕਿੱਥੇ ਬੈਠੇ ਐ? ਕਿਉਂ ਨਹੀਂ ਸੰਘਰਸ਼ ਕੋਈ ਲਾਣ ਦੇ? ਉਹ ਤੇ ਨਰਿੰਦਰ ਮੋਦੀ ਦੇ ਘਰੇ ਮੈਂ ਸਾਰੇ ਦੇਖੇ ਸੀ ਪਿਛਲੇ ਸਾਲ, ਉਹਦੇ ਵਿੱਚ ਨਿਹੰਗ ਮੁਖੀ ਵੀ ਸੀ ਤੇ ਸਿੱਖਾਂ ਦੀਆਂ ਹੋਰ ਵੀ ਸ਼ਖਸੀਅਤਾਂ ਸੀ। ਨਰਿੰਦਰ ਮੋਦੀ ਸਾਹਿਬ ਦੇ ਘਰੇ ਖਾਣਾ ਖਾਣ ਗਏ ਸੀ, ਐਡੀਆਂ ਐਡੀਆਂ ਪੱਗਾਂ ਬੰਨ੍ਹ ਕੇ ਧਰਮੀ ਬੰਦੇ ਸਾਰੇ ਗਏ ਸੀ। ਆ ਤੁਸੀਂ ਫੋਟੋਆਂ ਦੇਖ ਲਿਓ ਦੋਸਤੋ। ਪਰ ਅੱਜ ਕਿੱਥੇ ਮਰ ਗਏ? ਅੱਜ ਕਿਉਂ ਨਹੀਂ ਭਰਾਵੋ ਨਰਿੰਦਰ ਮੋਦੀ ਸਾਹਿਬ ਕੋਲੇ ਜਾ ਕੇ ਉਹ ਖਾਣਾ ਖਾਣ ਵਾਲੇ ਹੱਥ ਬੰਨ੍ਹਦੇ ਕਿ ਉਹਨੂੰ ਪਰੋਲ ਦਿਓ, ਕਿ ਪਰੋਲ ਸਾਡੀ ਹੱਕ ਬਣਦਾ ਸਾਡਾ, ਸਾਡੇ ਜਰਨੈਲ ਨੂੰ ਉਹ ਸਜ਼ਾ ਪੂਰੀ ਕਰ ਚੁੱਕਿਆ, ਕਿਉਂ ਨਹੀਂ ਤੁਸੀਂ ਛੱਡ ਰਹੇ? ਇਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਦੋਸਤੋ, ਵੀਡੀਓ ਲੰਬੀ ਹੋ ਜਾਏਗੀ, ਬੜਾ ਮਨ ਦੇ ਵਿੱਚ ਦਰਦ ਹੈ, ਪਰ ਕੀ ਕਰ ਸਕਦੇ ਹਾਂ, ਕੋਈ ਮੂਹਰੇ ਲੱਗਣ ਵਾਲਾ ਯਾਰ ਆਗੂ ਹੀ ਨਜ਼ਰ ਨਹੀਂ ਆ ਰਿਹਾ। ਜੇ ਕੋਈ ਮੂਹਰੇ ਹੋ ਕੇ ਆਗੂ ਤੁਰਦਾ ਹੋਵੇ ਤੇ ਮਗਰ ਸਿੱਖ ਤੁਰਨ ਨੂੰ ਲੱਖਾਂ ਦੀ ਗਿਣਤੀ ਵਿੱਚ ਤਿਆਰ ਬੈਠੇ ਹੈ, ਪਰ ਕੋਈ ਪ੍ਰੋਗਰਾਮ ਮਿਲ ਹੀ ਨਹੀਂ ਰਿਹਾ। ਸਿੱਖ ਅਫਸੋਸ ਦੇ ਵਿੱਚ ਬੈਠੇ ਹੈ, ਸਿੱਖਾਂ ਦੇ ਮਨ ਟੁੱਟੇ ਪਏ ਹੈ। ਜਿੰਨੇ ਮੋਰਚੇ ਲੱਗੇ ਹੈ ਸਾਰੇ ਵਿਕ ਗਏ, ਸਾਰੇ ਅਹੁਦਿਆਂ ਵਾਸਤੇ। ਇਸ ਲਈ ਬੜਾ ਭਿਆਨਕ ਸਮਾਂ ਹੈ। ਗੁਰੂ ਬਹੁੜੀ ਕਰੇ, ਅਕਾਲ ਪੁਰਖ ਬਹੁੜੀ ਕਰੇ ਤੇ ਜ਼ਰੂਰ ਚੰਗਾ ਸਮਾਂ ਆਵੇ ਤੇ ਜਗਤਾਰ ਸਿੰਘ ਹਵਾਰਾ ਆਪਣੀ ਮਾਤਾ ਨੂੰ ਜ਼ਰੂਰ ਮਿਲਣ। ਭੁੱਲ ਚੁੱਕ ਦੀ ਖਿਮਾ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਬੇਨਤੀ ਹੈ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।